ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਸੋਹਣੇ ਸੋਹਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਦੇਣਾ। ਤੇ ਇੱਕ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੀਆਂ ਭੈਣਾਂ ਕਹਿੰਦੀਆਂ ਨੇ ਜੀ ਸਾਨੂੰ ਸੂਟ ਭੇਜ ਦਿਓ, ਅਸੀਂ ਬਾਅਦ ਦੇ ਵਿੱਚ ਸ਼ਿਪਿੰਗ, ਸੌਰੀ, ਪੈਸੇ ਸੈਂਡ ਕਰਾਂਗੇ, ਪੇਮੈਂਟ ਕਰਾਂਗੇ। ਤੇ ਦੇਖੋ ਭੈਣੋ, ਹਨਾ, ਅਸੀਂ ਪਹਿਲਾਂ ਪੇਮੈਂਟ ਲੈਂਦੇ ਹਾਂ, ਫਿਰ ਅਸੀਂ ਤੁਹਾਡਾ ਪਾਰਸਲ ਹੈ ਜਿਹੜਾ ਉਹ ਆਪਾਂ ਲਾਉਂਦੇ ਆਂਗੇ। ਤੁਸੀਂ ਬੇਫਿਕਰ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋਗੇ, ਕਿਉਂਕਿ ਆਪਾਂ ਪਾਰਸਲ ਜ਼ਰੂਰ ਭੇਜਾਂਗੇ। ਬਾਕੀ ਜਿਹੜਾ ਤੁਸੀਂ ਫੈਬਰਿਕ ਕਹੋਗੇ, ਆਪਾਂ ਉਹੀ ਤੁਹਾਨੂੰ ਲਾ ਕੇ ਦੇਵਾਂਗੇ, ਠੀਕ ਹੈ ਜੀ। ਲਓ ਜੀ, ਤੇ ਆਪਾਂ ਵੀਡੀਓ ਸਟਾਰਟ ਕਰਦੇ ਤੇ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇਹ ਆਪਾਂ ਰਾਮਟੈਕਸ ਕਾਟਨ ਦੇ ਉੱਪਰ ਸੂਟ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਰਾਮਟੈਕਸ ਲੀਲਨ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਆਪਾਂ ਜਿਹੜਾ ਵੀ ਡਿਜ਼ਾਈਨ ਬਣਾਉਣੇ ਆਂਗੇ, ਉਹੀ ਡਿਜ਼ਾਈਨ ਆਪਣਾ ਹਿੱਟ ਹੋ ਜਾਂਦਾ। ਇਹ ਆਪਾਂ ਡਿਜ਼ਾਈਨ ਕਾਫੀ ਸੂਟਾਂ ਤੇ ਹੁਣ ਤੱਕ ਰੈਡੀ ਕਰ ਚੁੱਕੇ ਆਂਗੇ। ਤੇ ਤੁਸੀਂ ਨੇ ਹੁਣ ਤੱਕ ਆਪਣੇ ਲਾਈਟ ਕਲਰ ਦੇ ਉੱਪਰ ਦੇਖਿਆ ਹੋਇਆ, ਆਪਾਂ ਨੇ ਗ੍ਰੇ ਕਲਰ ਦੇ ਉੱਪਰ ਵੀ ਬਣਾਤਾ ਤੇ ਇਹ ਲਾਈਟ ਜਾਂ ਪਰਪਲ ਲਵੈਂਡਰ ਜਾਂ ਲਾਈਟ ਜਾਮਣੀ ਜਿਹਾ ਸ਼ੇਡ ਕਹਿ ਸਕਦੇ ਹੋ ਤੁਸੀਂ ਇਹਨੂੰ, ਤੇ ਉਹਦੇ ਉੱਪਰ ਬਣਾਇਆ ਹੋਇਆ। ਤੁਸੀਂ ਇਹ ਡਿਜ਼ਾਈਨ ਬੇਫਿਕਰ ਹੋ ਕੇ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ, ਕਿਉਂਕਿ ਥ੍ਰੈਡ ਕਲਰ ਅਸੀਂ ਨੇ ਪਾਉਣੇ ਹੁੰਦੇ ਹੈਗੇ। ਅਸੀਂ ਆਪਣੇ ਆਪ ਸੋਹਣੇ ਜਿਹੇ ਥ੍ਰੈਡ ਕਲਰ ਤੁਹਾਨੂੰ ਲਾ ਕੇ ਦੇਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਕਲੀਆਂ ਪਾਈਆਂ ਹੋਈਆਂ ਨੇਗੀਆਂ ਸ਼ਰਟ ਦੇ ਵਿੱਚ, ਠੀਕ ਹੈ। ਕੁੜਤਾ ਸਟਾਈਲ ਆਪਾਂ ਸੂਟ ਰੈਡੀ ਕੀਤਾ ਹੋਇਆ ਤੇ ਇਸ ਤਰ੍ਹਾਂ ਇਹ ਆਪਣੇ ਚੈਸਟ ਕੋਲੇ ਆ ਜਾਣਗੀਆਂ, ਠੀਕ ਹੈ ਜੀ, ਇਸ ਤਰ੍ਹਾਂ। ਤੇ ਇਸ ਤਰ੍ਹਾਂ ਹੀ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਣਿਆ ਹੋਇਆ ਤੇ ਇਸ ਤਰ੍ਹਾਂ ਇਹਦੀਆਂ ਬਾਹਾਂ ਨੇ ਬਣੀਆਂ ਹੋਈਆਂ, ਠੀਕ ਹੈ ਜੀ। ਬਾਂਹ ਪ੍ਰੋਪਰ ਹੈਵੀ ਹੈਗੀ, ਠੀਕ ਹੈ ਜੀ। ਪੂਰਾ ਹੈਵੀ ਬਾਂਹ ਦਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਵਰਕ ਦੀ ਫਿਨਿਸ਼ਿੰਗ ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਕਰਿਆ ਹੈ, ਤੁਹਾਨੂੰ ਨੀਟ ਐਂਡ ਕਲੀਨ ਵਰਕ ਮਿਲੂਗਾ। ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਹੈਂਡ ਵਰਕ ਦੇ ਵੀ ਸਾਨੂੰ ਆਰਡਰ ਦੇ ਸਕਦੇ ਹੋ। ਬਾਕੀ ਮਸ਼ੀਨ ਵਰਕ ਦਾ ਸੂਟ ਬਣਾਉਣੇ ਆ, ਉਹ ਤਾਂ ਆਪਣੇ ਬਣ ਹੀ ਰਹੇ ਨੇ, ਠੀਕ ਹੈ ਜੀ। ਤੇ ਪ੍ਰਿੰਟਡ ਸੂਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਇਹ ਕੁੜਤਾ ਰੈਡੀ ਕੀਤਾ ਹੋਇਆ ਤੇ ਇਹਦੇ ਨਾਲ ਆਪਾਂ ਨੇ ਸਟ੍ਰੇਟ ਬਾਟਮ ਰੱਖੀ ਹੋਈ ਹੈ, ਠੀਕ ਹੈ ਜੀ। ਤੇ ਇਹਦੇ ਆਪਾਂ ਬਾਟਮ ਤੇ ਵੀ ਵਰਕ ਕਰਿਆ ਹੈ। ਹੁਣ ਤੱਕ ਆਪਾਂ ਕੁੜਤਿਆਂ ਤੇ ਵਰਕ ਕੀਤਾ ਹੈਗਾ, ਇਹਦੇ ਆਪਾਂ ਨੇ ਬਾਟਮ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ।
ਤੁਸੀਂ ਸਕਿੱਪ ਵੀ ਕਰ ਸਕਦੇ ਹੋ ਤੇ ਬਣਵਾ ਵੀ ਸਕਦੇ ਹੋ ਡਿਜ਼ਾਈਨ ਇਹ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਸੋਹਣਾ ਆਪਣਾ ਇਹ ਸੂਟ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਤੁਸੀਂ ਬਣਾ ਸਕਦੇ ਹੋ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਫੁੱਲ ਪਿਓਰ ਦਾ ਰੱਖਿਆ ਹੋਇਆ ਤੇ ਆਪਾਂ ਇਸ ਤਰ੍ਹਾਂ ਦੁਪੱਟੇ ਨੂੰ ਡਾਈ ਕੀਤਾ ਹੋਇਆ, ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਦੀ ਆਪਾਂ ਲੇਸ ਦਿੱਤੀ ਹੋਈ ਹੈ ਦੁਪੱਟੇ ਨੂੰ, ਠੀਕ ਹੈ ਜੀ। ਬਹੁਤ ਸੋਹਣਾ ਆਪਣਾ ਦੁਪੱਟਾ ਰੈਡੀ ਹੋਇਆ ਹੈਗਾ। ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਉਂਦੇ ਆ। ਤੇ ਇੱਕ ਮੇਰੀਆਂ ਭੈਣਾਂ ਕਈ ਕਹਿੰਦੀਆਂ ਨੇ, ਆਪਾਂ ਦੇਖੋ ਇਹ ਵਿਦਆਊਟ ਲਾਈਨਿੰਗ ਸਟਿਚ ਕੀਤਾ ਹੋਇਆ, ਆਪਾਂ ਇਹਦੇ ਨੀਚੇ ਲਾਈਨਿੰਗ ਨਹੀਂ ਲਾਈ ਹੈਗੀ। ਤੁਸੀਂ ਲਾਉਣੀ ਆ, ਉਹ ਤੁਹਾਡੀ ਇੱਛਾ ਹੈ, ਤੁਸੀਂ ਲਾ ਵੀ ਸਕਦੇ ਹੋ ਤੇ ਇਹਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ, ਕਿਉਂਕਿ ਜਿਹੜਾ ਕਾਟਨ ਦਾ ਸਟੱਫ ਹੁੰਦਾ ਉਹ ਆਪਾਂ ਵਾਸ਼ ਕਰਕੇ ਵਰਕ ਕਰਵਾਉਂਦੇ ਆਂਗੇ। ਜਦੋਂ ਕਾਟਨ ਦੇ ਸਟੱਫ ਨੂੰ ਆਪਾਂ ਵਾਸ਼ ਕਰਦੇ ਹਾਂ, ਇਹ ਗੱਫ ਹੋ ਜਾਂਦਾ। ਦੇਖੋ, ਇਹਦੇ ਵਿੱਚ ਕਲਰ ਇੱਕ ਇਹ ਆ ਗਿਆ, ਠੀਕ ਹੈ ਜੀ, ਮਸਟਰਡ ਜਿਹਾ ਕਲਰ ਆ ਗਿਆ ਤੇ ਰਾਮਟੈਕਸ ਦਾ ਹੋਊਗਾ। ਰਾਮਟੈਕਸ ਦਾ ਸਟੱਫ ਵਧੀਆ ਹੁੰਦਾ, ਸੌਫਟ ਵਾਲੀ ਕਾਟਨ ਹੈ ਇਹ। ਤੇ ਇਹ ਵਾਲਾ ਕਲਰ ਹੋ ਗਿਆ ਤੇ ਇਹ ਹੋ ਗਿਆ, ਠੀਕ ਹੈ ਜੀ। ਤੇ ਇੱਕ ਕਲਰ ਇਹ ਹੋ ਗਿਆ ਇਹਦੇ ਵਿੱਚ ਤੇ ਸਾਰੇ ਕਲਰ ਬਹੁਤ ਸੋਹਣੇ ਨੇ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਹੈ ਜਿਹੜਾ ਤੁਸੀਂ ਸਟਿਚ ਕਰ ਸਕਦੇ ਹੋ। ਤੇ ਇਹ ਕਲਰ ਹੋ ਗਿਆ। ਵੈਸੇ ਆਪਾਂ ਪਲੇਨ ਸਟੱਫ ਦੀ ਵੀਡੀਓ ਵੀ ਪਾਈ ਹੋਈ ਹੈ, ਤੁਸੀਂ ਉਹਦੇ ਉੱਪਰ ਵੀ ਜਾ ਕੇ ਦੇਖ ਸਕਦੇ ਹੋ। ਤੇ ਸੋਚਿਆ ਵੀ ਕਈ ਵਾਰ ਕਈ ਭੈਣਾਂ ਨੇ ਨਹੀਂ ਦੇਖੀ ਹੁੰਦੀ। ਦੇਖੋ, ਇਹ ਕਲਰ ਹੋ ਗਿਆ ਦੋ, ਤੀਸਰਾ ਇਹ ਹੋ ਗਿਆ, ਇੱਕ ਇਹ ਹੋ ਗਿਆ ਤੇ ਇਹ ਵਾਲਾ ਹੋ ਗਿਆ, ਠੀਕ ਹੈ ਜੀ। ਜੇ ਸੇਮ ਐਸੇ ਕਲਰ ਦੇ ਉੱਪਰ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੇ ਉੱਪਰ ਵੀ ਬਣਾ ਸਕਦੇ ਹੋ। ਆਪਣੇ ਕੋਲ ਰਾਮਟੈਕਸ ਦੇ ਚੈੱਕ ਦੇ ਵਿੱਚ ਵੀ ਇਹ ਕਲਰ ਹੈਗਾ, ਤਾਂ ਉਹਦੇ ਉੱਪਰ ਵੀ ਤੁਸੀਂ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹੋ, ਠੀਕ ਹੈ। ਲਓ ਜੀ, ਅਗਲਾ ਸੂਟ ਦਿਖਾਉਂਦੇ ਆ। ਇਹ ਆਪਾਂ ਨੇ ਬਰਬਰੀ ਦਾ, ਹੁਣ ਤੱਕ ਆਪਾਂ ਇਹਦੇ ਦੋ ਸੂਟ ਪਹਿਲਾਂ ਆਪਾਂ ਸਟਿਚ ਕਰਕੇ ਭੇਜ ਚੁੱਕੇ ਆ ਤੇ ਇਹ ਆਪਣਾ ਹੁਣ ਫੇਰ ਜਾ ਰਿਹਾ। ਦੇਖੋ ਜੀ, ਬਰਬਰੀ ਦਾ ਸੇਮ ਹੀ ਕਲਰ ਦੇ ਵਿੱਚ ਆਪਾਂ ਨੇ ਇਹ ਸੂਟ ਸੇਲ ਕੀਤੇ ਆ, ਸੇਮ ਹੀ ਡਿਜ਼ਾਈਨ ਤੇ ਇਸ ਤਰ੍ਹਾਂ ਹੀ ਆਪਾਂ ਸਟਿਚ ਕੀਤਾ ਹੋਇਆ, ਠੀਕ ਹੈ। ਇਹਦੇ ਉੱਪਰ ਆਪਾਂ ਵਰਕ ਨਹੀਂ ਕਰਵਾਇਆ, ਇਹ ਇਸ ਤਰ੍ਹਾਂ ਹੀ ਸਟਿਚ ਹੋ ਕੇ ਜਾ ਰਿਹਾ ਹੈਗਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਮਸਲੀਨ ਦੀ ਲੱਗੀ ਹੋਈ ਹੈ ਤੇ ਸਿੰਪਲ ਹਾਫ ਪਿਓਰ ਦਾ ਸਿੰਗਲ ਕਲਰ ਦਾ ਆਪਾਂ ਦੁਪੱਟਾ ਰੱਖਿਆ ਹੋਇਆ, ਕੋਈ ਲੈਸ ਵਗੈਰਾ ਨਹੀਂ ਲਾਈ ਹੈਗੀ, ਐਸੇ ਤਰ੍ਹਾਂ ਹੀ ਇਹ ਆਪਾਂ ਭੇਜਣਾ ਹੈਗਾ, ਠੀਕ ਹੈ ਜੀ। ਤੁਸੀਂ ਸਾਤੋਂ ਜਿਸ ਤਰ੍ਹਾਂ ਮਰਜ਼ੀ ਸੂਟ ਮੰਗਵਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਲਓ ਜੀ, ਅਗਲਾ ਸੂਟ ਦਿਖਾਉਂਦੇ ਆ। ਇਹ ਵੀ ਕਾਟਨ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਹੈਗਾ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਗਰਮੀਆਂ ਦੇ ਸੂਟ ਉੱਪਰ ਬਣਾ ਸਕਦੇ ਹੋ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਨੇ ਆਂਗੇ ਇਹਦੇ ਨੈਕ ਦਾ ਵਰਕ। ਦੇਖੋ, ਦੇਖੋ ਜੀ, ਬਹੁਤ ਸੋਹਣਾ ਨੈਕ ਰੈਡੀ ਕੀਤਾ ਹੋਇਆ ਹੈਗਾ। ਰਾਮਾ ਗ੍ਰੀਨ ਸੂਟ ਦਾ ਕਲਰ ਹੈ। ਬਾਕੀ ਥ੍ਰੈਡ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੇ ਪਾਏ ਹੋਏ ਹੈਗੇ। ਤੇ ਤੁਸੀਂ ਨੈਕ ਤੇ ਵਰਕ ਨਹੀਂ ਕਰਾਉਣਾ ਤਾਂ ਸਕਿਪ ਕਰ ਸਕਦੇ ਹੋਗੇ, ਠੀਕ ਹੈ ਜੀ। ਕਰਾਉਣਾ ਤਾਂ ਸਾਨੂੰ ਦੱਸ ਵੀ ਸਕਦੇ ਹੋ। ਬਾਕੀ ਵਰਕ ਦੀ ਫਿਨਿਸ਼ਿੰਗ ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਦੇਖ ਵੀ ਸਕਦੇ ਹੋ। ਤੇ ਇਹਦੇ ਆਪਾਂ ਨੇ ਘੇਰੇ ਦੇ ਉੱਪਰ ਵੀ ਵਰਕ ਕਰਿਆ ਹੋਇਆ ਹੈ, ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ, ਇਸ ਤਰ੍ਹਾਂ ਫੋਰ ਸਾਈਡ ਘੇਰਾ, ਚਾਕ ਘੇਰਾ ਹੋ ਗਿਆ। ਤੇ ਇਸ ਤਰ੍ਹਾਂ ਕਾਰਨਰ ਦੇ ਵਿੱਚ ਆਪਾਂ ਇਸ ਤਰ੍ਹਾਂ ਫਲਾਵਰ ਪਾਏ ਹੋਏ ਨੇ ਅੰਬੀ ਨਾਲ, ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ। ਤੁਸੀਂ ਹਲਕਾ ਬਣਾਉਣਾ ਚਾਹੁੰਦੇ ਹੋ ਤਾਂ ਇਸ ਚੀਜ਼ ਨੂੰ ਸਕਿਪ ਕਰ ਸਕਦੇ ਹੋ ਤੇ ਸੇਮ ਬਣਾਉਣਾ ਚਾਹੁੰਦੇ ਹੋ ਤਾਂ ਸੇਮ ਵੀ ਬਣਾ ਸਕਦੇ ਹੋ। ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇਹ ਆਪਣਾ ਕੰਮ ਬਹੁਤ ਜ਼ਿਆਦਾ ਬਰੀਕ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਕੰਮ ਉੱਪਰ ਮਿਹਨਤ ਵੀ ਬਹੁਤ ਆਉਂਦੀ ਆ, ਕਾਫੀ ਟਾਈਮ ਲੱਗਦਾ। ਕਈ ਵਾਰ ਮੇਰੀਆਂ ਭੈਣਾਂ ਕਹਿੰਦੀਆਂ ਨੇ ਸਾਨੂੰ ਸੂਟ ਜਲਦੀ ਰੈਡੀ ਕਰਕੇ ਦਿਓ। ਦੇਖੋ ਜੀ, ਸਾਨੂੰ ਥੋੜਾ ਬਹੁਤਾ ਟਾਈਮ ਦਿਆ ਕਰੋ। ਕਈ ਵਾਰ ਲਾਈਟ ਦੀ ਵੀ ਪ੍ਰੋਬਲਮ ਹੁੰਦੀ ਹੈ, ਕਈ ਵਾਰ ਤੁਹਾਡਾ ਡਿਜ਼ਾਈਨ ਇਸ ਤਰ੍ਹਾਂ ਦਾ ਹੁੰਦਾ ਤੇ ਉਹਦੇ ਉੱਪਰ ਟਾਈਮ ਲੱਗ ਹੀ ਜਾਂਦਾ ਹੈ। ਤੇ ਇਹਦੀ ਬਾਂਹ ਦੇ ਉੱਪਰ ਡਿਜ਼ਾਈਨ ਇਸ ਤਰ੍ਹਾਂ ਦਾ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ। ਦੇਖੋ, ਜਿਸ ਤਰ੍ਹਾਂ ਆਪਾਂ ਡਿਜ਼ਾਈਨ ਭੇਜਿਆ ਸੀ, ਆਪਾਂ ਉਸੇ ਤਰ੍ਹਾਂ ਹੀ ਸੇਮ ਡਿਜ਼ਾਈਨ ਕਸਟਮਰ ਨੂੰ ਬਣਾ ਕੇ ਦਿੱਤਾ। ਦੇਖੋ, ਤੇ ਬਾਟਮ ਤੇ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਤੁਸੀਂ ਇਹ ਸੇਮ ਬਾਟਮ ਦੇ ਉੱਪਰ ਵੀ ਬਣਾ ਸਕਦੇ ਹੋ। ਬਾਕੀ ਵਰਕ ਦੀ ਫਿਨਿਸ਼ਿੰਗ ਦੇਖੋ, ਥ੍ਰੈਡ ਦੇਖੋ, ਬਹੁਤ ਸੋਹਣੇ ਲਾਏ ਹੋਏ ਹੈਗੇ। ਤੇ ਇਹਦੇ ਆਪਾਂ ਨੇ ਬੈਕ ਵੀ ਕੰਮ ਕੀਤਾ ਹੋਇਆ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ। ਇਹ ਆਪਾਂ ਵਿਦਆਊਟ ਸਟਿਚਿੰਗ ਮੰਗਵਾਇਆ ਆਪਾਂ ਤੋਂ ਤੇ ਇਹ ਵਿਦਆਊਟ ਸਟਿਚ ਸੂਟ ਜਾ ਰਿਹਾ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਬੈਕ ਕੰਮ ਕੀਤਾ ਹੋਇਆ। ਤੁਸੀਂ ਸੇਮ ਇਸ ਤਰ੍ਹਾਂ ਹੀ ਰੱਖਣਾ ਚਾਹੁੰਦੇ ਹੋ, ਫਰੰਟ ਬੈਕ ਕਰਵਾ ਸਕਦੇ ਹੋ ਤੇ ਉਸ ਤਰ੍ਹਾਂ ਹੈਵੀ ਕਰਾਉਣਾ ਚਾਹੁੰਦੇ ਹੋ ਤਾਂ ਹੈਵੀ ਵੀ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਫੇਰ ਦਿਖਾ ਦਿੰਨੇ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਬਹੁਤ ਸੋਹਣੇ ਲੱਗਦੇ ਆ, ਤੁਸੀਂ ਕਿਸੇ ਵੀ ਸਟੱਫ ਉੱਪਰ ਇਹ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਮਲਬਰੀ ਕਾਟਨ ਦੇ ਉੱਪਰ ਬਣਾਇਆ ਹੋਇਆ ਹੈਗਾ। ਤੇ ਇਹਦੇ ਨਾਲ ਆਪਾਂ ਦੁਪੱਟਾ ਜਿਹੜਾ ਤੁਹਾਨੂੰ ਦਿਖਾਉਨੇ ਆਂਗੇ, ਟੈਬੀ ਲਾਈਨਿੰਗ ਦਾ ਆਪਾਂ ਦੁਪੱਟਾ ਰੱਖਿਆ ਹੋਇਆ ਇਸ ਤਰ੍ਹਾਂ। ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੈ ਤੇ ਪੱਲੇ ਆਪਾਂ ਟਾਈ ਡਾਈ ਕੀਤੇ ਹੋਏ ਆ, ਠੀਕ ਹੈ ਜੀ। ਤੇ ਦੁਪੱਟੇ ਦੀ ਕੁਆਲਿਟੀ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ, ਠੀਕ ਹੈ। ਜਿਸ ਤਰ੍ਹਾਂ ਦਾ ਤੁਸੀਂ ਸਾਨੂੰ ਦੁਪੱਟਾ ਕਹੋਗੇ, ਉਸ ਤਰ੍ਹਾਂ ਦਾ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਹਾਫ ਪਿਓਰ ਦਾ ਲਾਉਂਗੇ ਤਾਂ ਹਾਫ ਪਿਓਰ ਦਾ ਲਾ ਕੇ ਦੇਵਾਂਗੇ, ਪਿਓਰ ਦੇ ਵਿੱਚ ਜਾਣਾ ਤਾਂ ਪਿਓਰ ਦਾ ਲਾ ਕੇ ਦੇਵਾਂਗੇ, ਠੀਕ ਹੈ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਪਸੰਦ ਹੈ। ਤੇ ਇਸ ਤਰ੍ਹਾਂ ਹੀ ਆਪਾਂ ਭੇਜਣਾ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜੂ ਵਿਦ ਦੁਪੱਟਾ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲਓ ਤੇ ਸਾਨੂੰ ਆਰਡਰ ਦਿਓ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੋਊਗਾ। ਤੇ ਅਗਲਾ ਸੂਟ ਹੈਗਾ, ਇਹ ਵੀ ਆਪਾਂ ਨੇ ਰਾਮਟੈਕਸ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ।
ਇਹ ਵੀ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਪਣਾ ਰੈਡੀ ਹੋਇਆ ਹੈਗਾ ਤੇ ਰਾਮਟੈਕਸ ਕਾਟਨ ਦਾ ਸਟੱਫ ਹੈਗਾ। ਦੇਖੋ, ਇਸ ਤਰ੍ਹਾਂ ਇਹ ਨਵਾਂ ਸਟੱਫ ਆਇਆ ਹੈਗਾ। ਇਹ ਵੀ ਆਪਾਂ ਨੇ ਦੇਖੋ ਵਾਸ਼ ਕਰਕੇ ਵਰਕ ਕਰਵਾਇਆ ਹੈਗਾ, ਠੀਕ ਹੈ ਜੀ। ਜਿਹੜਾ ਕਾਟਨ ਦਾ ਸਟੱਫ ਹੁੰਦਾ, ਉਹ ਆਪਾਂ ਵਾਸ਼ ਕਰ ਦਿਆਂਗੇ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ। ਜੇ ਲਾਈਨਿੰਗ ਲਾਉਣੀ ਆ ਤਾਂ ਤੁਸੀਂ ਸ਼ਰਟ ਨੀਚੇ ਲਾ ਵੀ ਸਕਦੇ ਹੋ, ਨਹੀਂ ਲਾਉਣੀ ਤਾਂ ਇਸ ਤਰ੍ਹਾਂ ਵੀ ਸਟਿਚ ਕਰ ਸਕਦੇ ਹੋ। ਦੇਖੋ, ਇਹ ਇਸ ਤਰ੍ਹਾਂ ਆਪਾਂ ਨੇ ਇਹਦੇ ਘੇਰੇ ਦੇ ਉੱਪਰ ਵਰਕ ਕਰਿਆ ਹੋਇਆ ਤੇ ਫਿਰ ਇਸ ਤਰ੍ਹਾਂ ਇਹਦੇ ਇੱਕ ਕਾਰਨਰ ਦੇ ਉੱਪਰ ਇਸ ਤਰ੍ਹਾਂ ਦਾ ਵੱਡਾ ਫਲਾਰ ਹੈ ਜਿਹੜਾ ਉਹ ਪਾਇਆ ਹੋਇਆ, ਠੀਕ ਹੈ ਜੀ। ਬਾਕੀ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਥ੍ਰੈਡ ਕਲਰ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇ। ਤੇ ਦੂਸਰੀ ਸਾਈਡ ਆਪਾਂ ਨੇ ਇਸ ਤਰ੍ਹਾਂ ਦਾ ਛੋਟਾ ਫਲਾਰ ਹੈ ਜਿਹੜਾ ਉਹ ਰੱਖਿਆ ਹੋਇਆ ਹੈ। ਫਿਰ ਉਸ ਤੋਂ ਉੱਪਰ ਆ ਜਾਊਗਾ ਇੱਕ ਫਲਾਰ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਵਾਲਾ ਇਹ ਆ ਜਾਊਗਾ ਆਪਣੇ ਨੈਕ ਦੇ ਕੋਲ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਆਪਣਾ ਸਾਈਡ ਤੇ ਮੋਢੇ ਦੇ ਕੋਲੇ ਆ ਜਾਊਗਾ, ਠੀਕ ਹੈ। ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਇਹ ਆਪਣੇ ਕੋਲੇ ਸੂਟ ਆਪਾਂ ਨੇ ਰੈਡੀ ਕੀਤਾ ਹੋਇਆ। ਇਹਦੀ ਆਪਾਂ ਘੇਰਾ ਦਿਖਾ ਦਿੰਦੇ ਹਾਂ। ਇਹ ਘੇਰਾ ਤੁਸੀਂ ਇਹਨੂੰ 22 ਇੰਚ ਰੱਖ ਸਕਦੇ ਹੋ ਆਰਾਮ ਨਾਲ, ਠੀਕ ਹੈ ਜੀ। ਲੈਂਥ ਜਿੰਨੀ ਤੁਸੀਂ ਰੱਖਣੀ ਚਾਹੁੰਦੇ ਹੋ ਰੱਖ ਸਕਦੇ ਹੋ, 41, 42, ਠੀਕ ਹੈ। ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ, ਰਾਮਟੈਕਸ ਦਾ ਸਟੱਫ ਹੈਗਾ, ਇਸ ਤਰ੍ਹਾਂ ਦਾ ਡਿਜ਼ਾਈਨ ਹੈਗਾ। ਬਿਨਾਂ ਦੁਪੱਟੇ ਤੋਂ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਜਿਹੜਾ ਸ਼ੋ ਹੋ ਜਾਊਗਾ। ਤੇ ਬਾਕੀ ਸਟੱਫ ਹੈ ਜਿਹੜਾ ਉਹ ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ। ਆ ਦੇਖੋ, ਲਓ ਜੀ, ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਜਿਹੜਾ ਬਣਾ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਤੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੋਊਗਾ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ।